ਅੱਗੇ ਤੇਰੇ ਆਉਣਾ ਓ ਬੰਦਿਆ, ਰੱਬ ਦੀ ਕਚਹਿਰੀ ਵਿੱਚ ਜਾ ਕੇ।
ਸੋਚ ਕੇ ਬੰਦਿਆ ਕਦਮ ਟਿਕਾਵੀਂ।
ਸੋਚ ਕੇ ਬੰਦਿਆ ਕਦਮ ਟਿਕਾਵੀਂ।
ਤਿਲਕਣ ਬਾਜ਼ੀ ਤਿਲਕ ਨਾ ਜਾਵੀਂ।
ਤਿਲਕਣ ਬਾਜ਼ੀ ਤਿਲਕ ਨਾ ਜਾਵੀਂ।
ਸੋਚ ਕੇ ਬੰਦਿਆ ਕਦਮ ਟਿਕਾਵੀਂ, ਤਿਲਕਣ ਬਾਜ਼ੀ ਤਿਲਕ ਨਾ ਜਾਵੀਂ। ਇਹ ਵਕਤ ਫੇਰ ਨਹੀਂ ਥਿਆਉਣਾ ਓ ਬੰਦਿਆ, ਰੱਬ ਦੀ ਕਚਹਿਰੀ ਵਿੱਚ ਜਾ ਕੇ।
ਤੇਰੇ ਕਰਮਾਂ ਨੇ ਅੱਗੇ ਤੇਰੇ ਆਉਣਾ ਓ ਬੰਦਿਆ, ਰੱਬ ਦੀ ਕਚਹਿਰੀ ਵਿੱਚ ਜਾ ਕੇ।
ਤੇਰੇ ਕਰਮਾਂ ਨੇ ਅੱਗੇ ਤੇਰੇ ਆਉਣਾ ਓ ਬੰਦਿਆ, ਰੱਬ ਦੀ ਕਚਹਿਰੀ ਵਿੱਚ ਜਾ ਕੇ।
ਤੇਰੇ ਕਰਮਾਂ ਨੇ ਅੱਗੇ ਤੇਰੇ ਆਉਣਾ ਓ ਬੰਦਿਆ, ਰੱਬ ਦੀ ਕਚਹਿਰੀ ਵਿੱਚ ਜਾ ਕੇ।
ਚਾਰ ਦਿਨਾਂ ਦੀ ਏ ਜਿੰਦ ਤੇਰੀ।
ਚਾਰ ਦਿਨਾਂ ਦੀ ਏ ਜਿੰਦ ਤੇਰੀ।
ਕਰਦਾ ਰਹੀਂ।